ਵਾਲੇ ਖੁਸ਼ੀ ਤੋਂ ਦਵਾਉਣੀ ਹੈ। ਇੱਕ ਵਾਰੀ ਖੁਸ਼ੀ ਦੇ ਲਈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਲੈ ਵੀ ਵੀਰਾ, ਆ ਜਾ ਇਧਰਲੀ ਸਾਈਡ ਲੈ ਕੇ ਵੀਰ ਨੂੰ, ਬੱਚੇ ਨੂੰ ਕੈਮਰੇ ਦੇ ਸਾਹਮਣੇ। ਦੁੱਗਾਂ ਵਾਲਾ ਖੁਸ਼ੀ ਗੁੜਤੀ ਦੇਵੇਗਾ। ਆ ਦੁਨੀਆ ਸੋਚਦੀ ਹੈ ਵੀ ਸਾਡਾ ਬੱਚਾ ਵੀ ਖੁਸ਼ੀ ਵਰਗਾ ਸਟਾਰ ਬਣੇ। ਅੱਜ ਕਹਿੰਦੇ ਖੁਸ਼ੀ ਗੁੜਤੀ ਦੇ ਰਿਹਾ ਹੈ। ਇਹ ਮਹਾਨ ਕਬੱਡੀ ਖਿਡਾਰੀ, ਇਹੀ ਕਮਾਈ ਆ ਖੁਸ਼ੀ ਕਬੱਡੀ ਦੇ ਵਿੱਚੋਂ। ਖੁਸ਼ੀ ਨੇ ਪਿਆਰ ਖੱਟਿਆ ਕਿ ਹੋਰ ਅਸਾਂ ਜ਼ਿੰਦਗੀ 'ਚ ਕੀ ਖੱਟਿਆ, ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ, ਅਸੀਂ ਪਿਆਰ ਖੱਟਿਆ। ਇਧਰ ਦੁੱਗੇ ਵਾਲਾ ਖੁਸ਼ੀ ਗੁੜਤੀ ਦੇ ਰਿਹਾ ਹੈ। ਅੰਮ੍ਰਿਤਸਰ ਸਪੋਰਟਸ ਕਲੱਬ ਤੇ ਮਾਲਵਾ ਗਰੁੱਪ ਤੋਂ ਸਾਡਾ ਵੀਰ ਜੀਤਾ ਗਿੱਲ ਜੰਗੀਆਣੀਆਂ, ਬਾਈ ਕਾਲੇ ਡੋੜ ਹੁਣੀ ਨਾਲ ਨੇ ਗੁੜਤੀ।
ਇਧਰ
ਇੱਕ ਅਨਾਉਂਸਮੈਂਟ ਜੀ, ਇੱਕ ਅਨਾਉਂਸਮੈਂਟ।
ਇੱਕ ਮਿੰਟ ਦੇ ਦਿਓ ਜੀ, ਜ਼ਰੂਰੀ ਹੈ।
ਇੱਕ ਮਿੰਟ।
ਨਿਰਮਲ ਸਿੰਘ ਗਿੱਲ ਦਾ ਪੁੱਤਰ ਦੁਨੀਆ ਦਾ ਰੁਸਤਮ। ਕਬੱਡੀ ਦੇ ਵਿੱਚ ਜੇ ਦੁਨੀਆ ਫਿਟਨੈਸ ਦੀ ਦੀਵਾਨੀ ਹੈ, ਉਹ ਮਹਾਰਤ ਖੁਸ਼ੀ ਨੂੰ ਹਾਸਲ ਹੋਈ ਹੈ। ਮੈਨੂੰ ਮਾਣ ਹੈ, ਇਹ ਮਾਲਵੇ ਦੀ ਧਰਤੀ ਨੇ, ਇਹ ਪੰਜਾਬ ਦੀ ਧਰਤੀ ਨੇ ਸੂਰਮਾ ਜੰਮਿਆ ਹੈ। ਤੇ ਵੀਰ, ਤੇਰਾ ਪੁੱਤਰ, ਕੀ ਨਾਂ ਹੈ ਇਸ ਬੱਚੇ ਦਾ? ਉਦੇ ਵੀਰ ਸਿੰਘ, ਇਹ ਵੀ ਆਪਣੇ ਮਾਂ-ਬਾਪ ਦਾ ਨਾਮ ਖੁਸ਼ੀ ਵਾਂਗੂ ਰੌਸ਼ਨ ਕਰੇ ਤੇ ਚੜ੍ਹਦੀ ਕਲਾ ਵਾਲਾ ਸਿੰਘ ਹੋਵੇ। ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਨਾਲ ਖੁਸ਼ੀ ਤੋਂ।
ਇੱਕ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ। ਵਾਹਿਗੁਰੂ ਬੱਚੇ ਨੂੰ ਤੰਦਰੁਸਤੀਆਂ ਬਖਸ਼ੇ। ਲੈ ਵੀ ਸੋਹਣਿਆ ਵੀਰਾ, ਆਉਣ ਵਾਲੇ ਸਮੇਂ ਦਾ ਵੱਡਾ ਖਿਡਾਰੀ ਬਣੇ। ਸਾਡੀਆਂ ਦੁਆਵਾਂ ਨੇ ਕਿ ਤੇਰੀ ਹਸਤੀ ਮਸਤੀ ਕਾਇਮ ਰਹੇ, ਸਾਡੀਆਂ ਤਾਂ।